ਹਾਂਜੀ ਕਿਸਾਨ ਵੀਰੋ, ਅੱਜ ਦੀ ਵੀਡੀਓ ਵਿੱਚ ਆਪਾਂ ਗੱਲਬਾਤ ਕਰਾਂਗੇ ਕਣਕ ਦੇ ਨਦੀਨ, ਅੜੀਅਲ ਨਦੀਨ, ਗੁੱਲੀ ਡੰਡੇ ਦੇ ਬਾਰੇ। ਬਹੁਤੇ ਕਿਸਾਨ ਵੀਰਾਂ ਦਾ ਸਵਾਲ ਹੁੰਦਾ ਕਿ ਗੁੱਲੀ ਡੰਡਾ ਨਹੀਂ ਮਰਦਾ ਤੇ ਆਪਾਂ ਕੀ ਕੀ ਗਲਤੀਆਂ ਕਰਦੇ ਹਾਂ, ਉਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ ਇਸ ਵੀਡੀਓ ਦੇ ਵਿੱਚ ਕਿ ਆਪਾਂ ਨੂੰ ਜਿਹੜੀਆਂ ਇਹ ਗਲਤੀਆਂ ਨਹੀਂ ਕਰਨੀਆਂ ਚਾਹੀਦੀਆਂ, ਤਾਂ ਜੋ ਆਪਣਾ ਜਿਹੜਾ ਨਦੀਨ ਨਾਸ਼ਕ ਸਪਰੇਅ ਕਰਦੇ ਹਾਂ ਉਹਦਾ ਆਪਾਂ ਨੂੰ ਪ੍ਰੋਪਰ ਵਧੀਆ ਰਿਜ਼ਲਟ ਮਿਲੇ ਤੇ ਆਪਣੇ ਖੇਤ 'ਚੋਂ ਜਿਹੜਾ ਗੁੱਲੀ ਡੰਡਾ ਖਤਮ ਹੋ ਸਕੇ। ਤੇ ਕਿਸਾਨ ਵੀਰੋ, ਜਿਹੜੇ ਵੀ ਨਵੇਂ ਕਿਸਾਨ ਵੀਰ ਆਪਣੇ ਫੇਸਬੁੱਕ ਪੇਜ ਨਾਲ ਜੁੜੇ ਨੇ, ਸਭ ਤੋਂ ਪਹਿਲਾਂ ਆਪਣੇ ਫੇਸਬੁੱਕ ਪੇਜ ਨੂੰ ਫੋਲੋ ਕਰ ਲਓ ਤੇ ਜਿਹੜੇ ਕਿਸਾਨ ਵੀਰ ਆਪਣੀ ਵੀਡੀਓ YouTube channel ਤੇ ਦੇਖਦੇ ਤੇ ਆਪਣੇ YouTube channel ਖੇਤੀਬਾੜੀ ਪੰਜਾਬ ਦੀ ਨੂੰ ਸਬਸਕ੍ਰਾਈਬ ਕਰਨਾ। ਤੇ ਕਿਸਾਨ ਵੀਰੋ, ਅੱਜ ਕੱਲ੍ਹ ਗੁੱਲੀ ਡੰਡਾ ਜਿਹੜਾ ਕਣਕ ਲਈ ਮੁੱਖ ਸਮੱਸਿਆ ਬਣਿਆ ਹੋਇਆ ਹੈ ਤੇ ਇਹਦੇ ਬਾਰੇ ਆਪਾਂ ਗੱਲਬਾਤ ਕਰਦੇ ਹਾਂ। ਕਈ ਕਿਸਾਨ ਵੀਰ ਕੀ ਕਰਦੇ ਹੈਗੇ, ਕਹਿੰਦੇ ਆ ਕਿ ਨਦੀਨ ਨਾਸ਼ਕ ਨਕਲੀ ਆ। ਬਹੁਤੇ ਕਿਸਾਨ ਵੀਰਾਂ ਦੀ ਇਹ ਸਮੱਸਿਆ ਹੁੰਦੀ ਹੈ ਕਿ ਕਹਿੰਦੇ ਕਿ ਨਦੀਨ ਨਾਸ਼ਕ ਆਪਾਂ ਨੂੰ ਨਕਲੀ ਮਿਲ ਰਿਹਾ ਗਾ। ਇੱਦਾਂ ਨਹੀਂ ਹੁੰਦਾ। ਕਈ ਵਾਰ ਕਿਸਾਨ ਵੀਰੋ ਨਦੀਨ ਨਾਸ਼ਕ ਅਸਲੀ ਵੀ ਹੁੰਦਾ ਆਪਣਾ, ਫਿਰ ਵੀ ਨਹੀਂ ਗੁੱਲੀ ਡੰਡਾ ਮਰਦਾ ਗਾ। ਇਹਦੇ ਵਿੱਚ ਕਈ ਵਾਰ ਆਪਣੀਆਂ ਗਲਤੀਆਂ ਹੁੰਦੀਆਂ। ਉਦਾਹਰਨ ਦੇ ਤੌਰ 'ਤੇ ਆਪਾਂ ਤੁਹਾਡੇ ਨਾਲ ਗੱਲਬਾਤ ਕਰਦੇ ਹਾਂ। ਆਪਣਾ ਨਾ ਮੰਨ ਕੇ ਚਲੋ ਆਪਣੇ ਕੋਲੇ 5 ਕਿੱਲੇ ਜ਼ਮੀਨ ਆ ਤੇ 5 ਕਿੱਲੇ 'ਤੇ ਆਪਾਂ ਕੋਰ ਕਣਕ ਨੂੰ ਪਾਣੀ ਲਾਇਆ ਤੇ ਕੋਰ ਕਣਕ 'ਤੇ ਆਪਾਂ ਜੇ ਮੰਨ ਕੇ ਚੱਲੋ ਵੀ ਨਦੀਨ ਨਾਸ਼ਕ ਦੀ ਸਪਰੇਅ ਕਰੀ ਆ ਤੇ 3 ਕਿੱਲਿਆਂ 'ਤੇ ਆਪਣਾ ਨਦੀਨ ਮਰ ਗਿਆ ਤੇ 2 ਕਿੱਲਿਆਂ 'ਤੇ ਆਪਣਾ ਨਦੀਨ ਉਵੇਂ ਹੀ ਖੜ੍ਹਾ ਗਾ ਜਿਵੇਂ ਸੀਗਾ ਪਹਿਲਾਂ। ਤੇ ਹੁਣ ਆਪਾਂ ਕਵਾਂਗੇ ਕਿ ਆਪਾਂ ਬਾਈ ਦਵਾਈ ਵੀ UPL ਦੀ ਕਰ ਲਈ ਆ ਤੇ ਆਪਣਾ ਜਿਹੜਾ ਨਦੀਨ ਨਾਸ਼ਕ ਆ ਉਹ 3 ਕਿੱਲਿਆਂ 'ਚੋਂ ਮਰ ਗਿਆ ਤੇ 2 ਕਿੱਲਿਆਂ 'ਚ ਕਿਉਂ ਨਹੀਂ ਮਰੇ? ਇਹਦੇ ਵਿੱਚ ਆਪਾਂ ਗਲਤੀ ਕੀ ਕਰਦੇ ਹਾਂ ਕਿਸਾਨ ਵੀਰੋ, ਜਿੱਥੇ ਆਪਣਾ ਪਾਣੀ ਭਾਰਾ ਲੱਗ ਗਿਆ, ਜਿੱਥੇ ਆਪਣਾ ਪਹਿਲਾ ਪਾਣੀ ਜਾਂ ਦੂਜਾ ਪਾਣੀ ਕਣਕ ਨੂੰ ਭਾਰਾ ਲੱਗ ਗਿਆ, ਉੱਥੇ ਨਦੀਨ ਨਾਸ਼ਕ ਦੀ ਸਪਰੇਅ ਨੇ ਅਸਰ ਨਹੀਂ ਕਰਨਾ। ਇਹ ਗੱਲ ਪੱਲੇ ਬੰਨ੍ਹ ਲਓ। ਪਹਿਲਾ ਪਾਣੀ ਹਮੇਸ਼ਾ ਹਲਕਾ, ਦੂਜਾ ਪਾਣੀ ਵੀ ਹਮੇਸ਼ਾ ਹਲਕਾ ਲਾਓ। ਇਹ ਵੀ ਮੁੱਖ ਸਮੱਸਿਆ ਕਿ ਜੇ ਆਪਾਂ ਪਾਣੀ ਜਿੱਥੇ ਭਾਰਾ ਲਾਵਾਂਗੇ ਉੱਥੇ ਨਦੀਨ ਨਾਸ਼ਕ ਸਪਰੇਅ ਨੇ ਅਸਰ ਨਹੀਂ ਕਰਨਾ ਗਾ। ਤੇ ਉਸ ਤੋਂ ਇਲਾਵਾ ਆਪਾਂ ਹੋਰ ਕਿਹੜੀਆਂ ਕਿਹੜੀਆਂ ਸਮੱਸਿਆ ਹੁੰਦੀਆਂ ਉਹਦੇ ਬਾਰੇ ਗੱਲਬਾਤ ਕਰਦੇ ਆਂਗੇ। ਪਾਣੀ ਹਲਕਾ ਲਾਉਣਾ ਗਾ ਤੇ ਉਸ ਤੋਂ ਬਾਅਦ ਆ ਜਿਹੜੀ ਸਪਰੇਅ ਆਪਾਂ ਨੂੰ ਹਮੇਸ਼ਾ ਜਿਹੜੀ ਧੁੰਦ ਹਟਣ ਤੋਂ ਬਾਅਦ ਕੀਤੀ ਜਾਵੇ। ਹੋ ਸਕੇ ਤਾਂ ਜਦੋਂ ਆਪਾਂ ਸਪਰੇਅ ਆ ਜਿਹੜੀ ਧੁੱਪ ਵਾਲੇ ਦਿਨ 'ਚ ਕਰੀਏ ਤਾਂ ਆਪਾਂ ਨੂੰ ਰਿਜ਼ਲਟ ਵਧੀਆ ਆਊਗਾ। ਤੇ ਦੂਜੇ ਨੰਬਰ 'ਤੇ ਕਦੇ ਵੀ ਆਪਾਂ ਜਿਹੜੀ ਸਪਰੇਅ ਆ ਲਈ ਜਿਹੜਾ ਪਾਣੀ ਆ ਰਾਤ ਦਾ ਜਿਹੜਾ ਖੜ੍ਹਿਆ ਪਾਣੀ, ਠੰਡਾ ਪਾਣੀ, ਉਹ ਨਹੀਂ ਵਰਤਣਾ। ਨਦੀਨ ਨਾਸ਼ਕ ਸਪਰੇਅ ਆਪਾਂ ਹਮੇਸ਼ਾ ਜਿਹੜੀ ਕੱਟ ਵਾਲੀ ਜਾਂ ਟੱਕ ਵਾਲੀ ਨੋਜ਼ਲ ਨਾਲ ਹੀ ਕਰਨੀ ਆ। ਤੇ ਆਪਣੀ ਸਪਰੇਅ ਸਮੇਂ ਆਪਣੇ ਖੇਤ ਦੇ ਵਿੱਚ ਜਿਹੜੀ ਨਮੀ ਆ, ਯਾਨੀ ਕਿ ਥੋੜ੍ਹੀ ਗਿੱਲ ਹੋਣੀ ਜ਼ਰੂਰੀ ਹੈਗੀ। ਜਦੋਂ ਆਪਾਂ ਸਪਰੇਅ ਕਰਦੇ ਹਾਂ, ਜਦੋਂ ਸੁੱਕੇ ਦੇ ਵਿੱਚ ਆਪਾਂ ਸਪਰੇਅ ਕਰਨ 'ਤੇ ਵੀ ਆਪਾਂ ਨੂੰ ਨਦੀਨਾਂ ਦੇ ਵਧੀਆ ਕੰਟਰੋਲ ਨਹੀਂ ਹੁੰਦਾ ਨਦੀਨ ਨਾਸ਼ਕ ਸਪਰੇਅ ਦਾ, ਜਿਹੜੇ ਨਦੀਨ ਆ ਮਰਦੇ ਨਹੀਂ ਜੇ ਆਪਾਂ ਸੁੱਕੇ ਦੇ ਵਿੱਚ ਸਪਰੇਅ ਕਰਦੇ ਹਾਂ। ਤੇ ਇਸ ਤੋਂ ਇਲਾਵਾ ਜੇਕਰ ਆਪਾਂ ਜ਼ਿਆਦਾ ਗਿੱਲੇ ਦੇ ਵਿੱਚ ਸਪਰੇਅ ਕਰਦੇ ਹਾਂ ਤਾਂ ਫਿਰ ਨਦੀਨ ਆ ਜਿਹੜਾ ਕਣਕ, ਨਦੀਨਾਂ ਦੇ ਨਾਲੋਂ ਜਿਹੜਾ ਕਣਕ ਦਾ ਆਪਣੀ ਦਾ ਜ਼ਿਆਦਾ ਨੁਕਸਾਨ ਹੋ ਜਾਂਦਾ ਗਾ। ਨਦੀਨ ਨਹੀਂ ਮਰਦੇ ਗੇ ਅਤੇ ਕਣਕ ਆਪਣੀ ਜ਼ਿਆਦਾ ਜਿਹੜੀ ਦਬ ਜਾਂਦੀ ਹੈਗੀ। ਹਮੇਸ਼ਾ ਆਪਾਂ ਨੂੰ ਇੱਕਸਾਰ ਸਪਰੇਅ ਕਰਨੀ ਚਾਹੀਦੀ ਹੈ, ਦੂਹਰੀ ਸਪਰੇਅ ਦਾ ਨਹੀਂ ਵੱਜਣੀ ਚਾਹੀਦੀ ਗੀ ਕਦੇ ਵੀ। ਅਤੇ ਹੋ ਸਕੇ ਤਾਂ ਆਪਾਂ ਜਿਹੜੇ ਧੁੱਪ ਵਾਲੇ ਦਿਨਾਂ ਦੇ ਵਿੱਚ ਸਪਰੇਅ ਕਰੀਏ ਅਤੇ ਸਵੇਰੇ ਤਰੇਲ ਅਤੇ ਸ਼ਾਮ ਨੂੰ ਵੀ ਜਿਹੜੇ 4 ਵਜੇ ਤੋਂ ਬਾਅਦ ਆ ਜਿਹੜੀ ਆਪਾਂ ਸਪਰੇਅ ਨਾ ਕਰੀਏ ਤਾਂ ਆਪਾਂ ਨੂੰ ਜਿਹੜੇ ਵਧੀਆ ਰਿਜ਼ਲਟ ਮਿਲਣਗੇ। ਤੇ ਕਣਕ ਨੂੰ ਜਿਹੜਾ ਪਹਿਲਾ ਅਤੇ ਦੂਜਾ ਪਾਣੀ ਆਪਾਂ ਸਪਰੇਅ ਕਰਨ ਤੋਂ ਬਾਅਦ ਜਾਂ ਪਹਿਲਾਂ ਜਾਂ ਬਾਅਦ 'ਚ ਆਪਾਂ ਹਲਕਾ ਪਾਣੀ ਲਾਉਣਾ ਗਾ। ਜੇ ਭਾਰਾ ਪਾਣੀ ਲਾਵਾਂਗੇ ਤਾਂ ਨਦੀਨਨਾਸ਼ਕ ਸਪਰੇਅ ਨੇ ਘੱਟ ਕਰਨਾ ਤੇ ਨਦੀਨ ਨੇ ਨਹੀਂ ਮਰਨਾ ਕਿਸਾਨ ਵੀਰੋ। ਤੇ ਸਪਰੇਅ ਆਪਾਂ ਇੱਕ ਨੰਬਰ ਹੋਰ ਵੀ ਆ, ਇੰਜਣ ਵਾਲੇ ਪੰਪ ਨਾਲ ਕਦੇ ਆਪਾਂ ਸਪਰੇਅ ਨਹੀਂ ਕਰਨੀ ਗੀ। ਜਿਹੜਾ ਇੰਜਣ ਵਾਲਾ ਪੰਪ ਹੁੰਦਾ ਗਾ, ਉਹਦੇ ਨਾਲ ਸਪਰੇਅ ਨਹੀਂ ਕਰਨੀ ਆਪਾਂ। ਤੇ ਇਸ ਤੋਂ ਇਲਾਵਾ ਕਿਸਾਨ ਵੀਰੋ, ਜਦੋਂ ਆਪਾਂ ਸਪਰੇਅ ਆ ਜਿਹੜੀ ਫਸਲ ਬੀਜਣ ਤੋਂ ਆਪਾਂ ਨੂੰ 30 ਤੋਂ 40 ਦਿਨਾਂ ਦੇ ਵਿੱਚ ਵਿੱਚ ਕਰਨੀ ਲਾਜ਼ਮੀ ਹੈਗੀ। ਜੇ ਆਪਾਂ ਇਹ ਤੋਂ ਵੱਧ ਟਾਈਮ 'ਤੇ ਸਪਰੇਅ ਕਰਾਂਗੇ ਤਾਂ ਆਪਣਾ ਜਿਹੜਾ ਝਾੜ ਘਟਣਾ ਹੀ ਘਟਣਾ ਗਾ। ਜਿਹੜੇ ਕਿਸਾਨ ਵੀਰਾਂ ਨੇ ਹੁਣ ਸਪਰੇਅ ਨਹੀਂ ਕਰੀ ਤਾਂ ਉਹ ਆਪਦਾ ਟਾਈਮ 'ਤੇ ਸਪਰੇਅ ਕਰੋ। 30 ਤੋਂ 40 40 ਦਿਨਾਂ ਦੇ ਵਿੱਚ ਜਿਹੜੀ ਸਪਰੇਅ ਕਰਨੀ ਹੈ। ਤੇ ਨਦੀਨਨਾਸ਼ਕ ਦਾ ਘੋਲ ਆ ਜਿਹੜਾ ਆਪਾਂ ਹਮੇਸ਼ਾ ਤਾਜ਼ੇ ਪਾਣੀ 'ਚ ਬਣਾਉਣਾ, ਕੋਈ ਗਰਮ ਪਾਣੀ 'ਚ ਨਹੀਂ ਬਣਾਉਣਾ। ਤਾਜ਼ਾ ਪਾਣੀ, ਆਪਣੀ ਮੋਟਰ ਚਲਾਓ ਤੇ ਤਾਜ਼ਾ ਪਾਣੀ ਕੱਢੋ, ਉਹ 'ਚ ਆਪਣਾ ਘੋਲ ਬਣਾਉਣਾ। ਧੰਨਵਾਦ ਦੋਸਤੋ। ਕਿਸਾਨ ਵੀਰੋ, ਵੀਡੀਓ ਨੂੰ ਕਿਸਾਨ ਵੀਰਾਂ ਨਾਲ ਸ਼ੇਅਰ ਜ਼ਰੂਰ ਕਰਨਾ।